ਤੇ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਹਰਾ ਕਰਨਾ ਕਿਉਂਕਿ ਇੱਕ ਉਹ ਹੀ ਲੋਕ ਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੂਚਾ ਕਰਜ਼ਾ ਮਾਫ਼ ਕਰਾਂਗੇ ਸੁਆਮੀਨਾਥ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਦੇਵਾਂਗੇ ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ ਮੋਦੀ ਜੀ ਨੇ ਕਹਿਆ ਸੀ ਕਿ ਜਿਹੜਾ ਬਿਜਲੀ ਸੋਧ 2020 ਹੈ ਉਹ ਲਾਗੂ ਨਹੀਂ ਕਰਾਂਗੇ ਇਹਨੂੰ ਰੱਦ ਕਰਾਂਗੇ ਇਹਦੇ ਨਾਲ-ਨਾਲ ਜਦੋਂ ਜਿਹੜੇ ਲਖੀਂਪੁਰ ਪੂਰੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਨਜ਼ਾਰਾ ਕਰਦਿਆਂ ਤੇ ਸ਼ਾਂਤਮਈ ਰੋਸ ਨਜ਼ਾਰਾ ਕਰਦਿਆਂ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਨੂੰ ਸਜ਼ਾ ਮਾ ਦੇਣੀ ਆ ਮੋਦੀ ਜੀ ਸਾਰੀ ਇਹਨਾਂ ਮੰਗਾ ਤੋਂ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਗੁਰਦੇਵ ਸਿੰਘ ਜਨਕਸ ਕੱਤਰ ਫਤੇਗਰ ਸਾਹਿਬ ਭਾਰਤੀ ਕਿਸਾਨ ਯੂਨੀਅਤ ਸਿੱਧੂਗੁਰ ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ ਸਾਡਿਆਂ ਦੇਮੇ ਫੁਰਮਾ ਜੋ ਬਾਦਰਾ ਤੇ ਲੜ ਰਹੇ ਹਿਆਂ ਉਹਨਾਂ ਦਾ ਸੱਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਹਰਾ ਕਰਨਾ ਕਿਉਂਕਿ ਇੱਕ ਉਹੀ ਲੋਕ ਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰਾਂਗੇ। ਸੁਆਮੀਨਾਥਾ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਦੇਵਾਂਗੇ। ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਕਿਸ ਸੰਘਰਸ਼ ਹੋਇਆ ਤੇ ਉਦੋਂ ਇਹਨਾਂ ਮੰਗਾਂ ਦੇ ਨਾਲ-ਨਾਲ ਮੋਦੀ ਜੀ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਸੋਧ 2020 ਹੈ ਇਹ ਲਾਗੂ ਨਹੀਂ ਕਰਾਂਗੇ ਇਹਨੂੰ ਰੱਦ ਕਰਾਂਗੇ ਤੇ ਜਿਹੜੇ ਪਰਾਲੀ ਦਾ ਸੀਗਾ ਜਦੋਂ ਖੇਤਾਂ ਦੇ ਵਿੱਚ ਨਾੜ ਸਾੜਿਆ ਜਾਂਦਾ ਪਰਾਲੀ ਸਾੜੀ ਜਾਂਦੀ ਹੈ ਕਿਸਾਨਾਂ ਦੇ ਕੋਈ ਪਰਚਾ ਨਹੀਂ ਹੋਊਗਾ ਜਿਹੜੇ ਵੱਡੇ ਜੁਰਮਾਨੇ ਸੀ ਉਹ ਵੀ ਕਹਿੰਦੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ ਇਹਦੇ ਨਾਲ-ਨਾਲ ਜਦੋਂ ਜਿਹੜੇ ਲਖੀਂਪੁਰ ਥੀਰੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ਼ ਮਜਾਰਾ ਕਰਦਿਆਂ ਦੇ ਸ਼ਾਂਤ ਮਜਾਰਾ ਕਰਦਿਆਂ ਦੇ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਨੂੰ ਸਜ਼ਾਵਾ ਦੇਣੀ ਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇਣੇ ਪਰ ਇਹ ਮੋਦੀ ਜੀ ਸਾਰੀ ਇਹਨਾਂ ਮੰਗਾਂ ਤੋਂ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਤੇ ਦੁਬਾਰਾ ਫੇਰ ਹੁਣ ਅਸੀਂ 3 ਫਰਵਰੀ ਨੂੰ ਸਰਕਾਰ ਦਾ ਜਾਣ ਦਾ ਵੇਲਾ ਸੀ ਅਸੀਂ ਯਾਦ ਕਰਾਉਣ ਗਏ ਸੀ ਤੇ ਮੋਦੀ ਜੀ ਤੁਸੀਂ ਵਾਅਦੇ ਕੀਤੇ ਸੀ ਸਤਾ ਚ ਆਉਣ ਤੋਂ ਪਹਿਲਾਂ ਵੀ ਔਰ ਦਿੱਲੀ ਅੰਦੋਲਨ ਤੋਂ ਬਾਤ ਤੁਸੀਂ ਜਦੋਂ ਆਪਣੀ ਗੱਲਬਾਤ ਹੋਈ ਉਦੋਂ ਵੀ ਤੁਸੀਂ ਵਾਅਦੇ ਕੀਤੇ ਸੀ ਤੇ ਇਹ ਚੀਜ਼ਾਂ ਇਹ ਮੰਗਾ ਤੁਹਾਡੀਆਂ ਸੀ ਪੂਰੀਆਂ ਕਰਾਂਗੇ ਪਰ ਉਹ ਅਜੇ ਤੱਕ ਤੁਹਾਡੇ ਵਾਅਦੇ ਬਫਾ ਨਹੀਂ ਹੋਏ ਪਰ ਉਦੋਂ ਵੀ ਨਹੀਂ ਸੁਣਿਆ ਗਿਆ ਸਾਨੂੰ ਤੇ ਇਹਨੇ ਚੋਣ ਜਾਬਤਾ ਲੱਗਿਆ ਤੇ ਹੁਣ ਆ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ ਇਸੇ ਦਾ ਇੱਕ ਹਿੱਸਾ ਹੈ ਕਿ ਅਸੀਂ ਆਪਣੀ ਉਹ ਗੱਲ ਆਪਣਾ ਸਨੇਹਾ ਜਿਹੜੇ ਕੈਂਡੀਡੇਟ ਬੀਜੇਪੀ ਦੇ ਹਨ ਉਹਨਾਂ ਦੇ ਰਾਹੀਂ ਮੋਦੀ ਜੀ ਤੱਕ ਪਹੁੰਚਾਈਏ ਦੇਖੋ ਅੱਜ ਤਾਂ ਨਹੀਂ ਹੋਈ ਪਹਿਲਾਂ ਇੱਕ ਵਾਰ ਪਹਿਲਾਂ ਮਿਲੇ ਸੀ ਅਸੀਂ ਉਹਨਾਂ ਨੂੰ ਸਵਾਲ ਕੀਤੇ ਅਗੇ ਆਏ ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਗੱਲ ਹੋਰ ਪਾਸੇ ਨੂੰ ਲੈ ਕੇ ਜਾਂਦੇ ਰਹੇ ਜਦੋਂ ਆਖਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੇ ਅਸੀਂ ਜਿੱਤ ਜਾਨੇ ਆ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਮਸਲੇ ਹੱਲ ਕਰਵਾਵਾਂਗੇ ਇਹ ਕਹਿ ਕੇ ਉਹ ਉੱਥੇ ਕਿਸਾਨ ਮਜ਼ਦੂਰ ਇੱਕ ਦਾ ਜਿੰਦਾਬਾਦ ਦੇ ਨਾਰੇ ਲਗਵਾ ਰਹੇ ਆਂ ਹਾਂਜੀ ਸੰਗਠਨਾਂ ਨਾਲ ਕਿ ਹਾਂਜੀ ਕਦੇ ਛਬੀਲ ਤੇ ਠੰਡਾ ਪਾਣੀ ਮਿੱਠਾ ਪਾਣੀ ਪਿਆ ਰਹੇ ਆਂ ਉਹਦਾ ਮਿਲ ਕੇ ਚੱਲਣ ਦੀ ਗੱਲ ਕਰ ਰਹੇ ਆਂ ਕਿ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਗੰਦੇ ਜੀ ਅਸੀਂ ਉਹਦੇ ਭਰੋਸਾ ਕਿਵੇਂ ਕਰ ਲਈਏ ਮੋਦੀ ਜੀ ਸਤਾ ਚੋਂ ਤੋਂ ਪਹਿਲਾਂ ਇੱਕ ਵੱਡਾ ਨਾਰਾ ਲਾਇਆ ਸੀ ਕਿ ਸਾਰਾ ਕਾਲਾ ਧਨ ਅਸੀਂ ਜਿਹੜਾ ਬਾਹਰ ਹੈਗਾ ਉਹਨੂੰ ਲੈ ਕੇ ਆਵਾਂਗੇ ਦੇਸ਼ ਚ ਹਰ ਨਾਗਰਿਕ ਦੇ ਖਾਤੇ ਦੇ ਵਿੱਚ 15-15 ਲੱਖ ਰੁਪਏ ਆ ਜਾਣਗੇ ਉਹ ਮੋਦੀ ਜੀ ਦਾ ਵਾਦਾ ਵਫਾ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਦੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ